ਸੰਗਰੂਰ ਲੋਕ ਸਭਾ ਹਲਕਾ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਨੇ ਤੇ ਜਦੋਂ ਕਿ congress ਪਾਰਟੀ ਨੇ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ। ਅਜਿਹੇ ਦੇ ਵਿੱਚ ਸੰਗਰੂਰ ਲੋਕ ਸਭਾ ਹਲਕਾ ਦਾ ਚੋਣ ਮੈਦਾਨ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਦੱਸ ਦਈਏ ਕਿ ਸੰਗਰੂਰ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਮੀਤ ਹੇਅਰ ਨੇ ਸੁਖਪਾਲ ਸਿੰਘ ਖਹਿਰਾ ਉੱਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਕਿਰਾਏ ਤੇ ਰਹਿਣ ਵਾਲਿਆਂ ਦੇ ਨਾਲ ਰੋਜ਼ਾਨਾ ਹਿਸਾਬ ਕਿਤਾਬ ਕਰਦੇ ਰਹੋ, ਟੈਂਟ ਗੱਡੀਆਂ ਵਾਲਿਆਂ ਤੇ ਹਲਵਾਈ ਭਰਾ, ਸਪੀਕਰਾਂ ਵਾਲੇ, ਕੁਰਸੀਆਂ ਵਾਲੇ 4 ਜੂਨ ਤੋਂ ਪਹਿਲਾਂ ਹੀ ਹਿਸਾਬ ਕਰ ਲੈਣ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਨੂੰ ਕਿਹੜੀ ਬੱਸ ਜਾਂਦੀ ਹੈ, ਤਾਂ ਬਾਅਦ ਦੇ ਵਿੱਚ ਤੁਹਾਨੂੰ ਭੁਲੱਥ ਦੇ ਚੱਕਰ ਲਾਉਣੇ ਪੈਣਗੇ। ਇਹ ਜ਼ਿਕਰ ਹੈ ਜਿਹੜਾ ਉਹ ਮੀਤ ਹੇਅਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਮਜ਼ਾਕੀਆ ਲਹਿਜੇ ਦੇ ਵਿੱਚ ਮੀਤ ਹੇਅਰ ਨੇ ਸੁਖਪਾਲ ਸਿੰਘ ਖਹਿਰਾ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਕਿਰਾਏ ਤੇ ਰਹਿਣ ਵਾਲਿਆਂ ਦੇ ਨਾਲ ਰੋਜ਼ਾਨਾ ਹਿਸਾਬ ਕਿਤਾਬ ਕਰਦੇ ਰਹੋ, ਟੈਂਟ ਗੱਡੀਆਂ ਵਾਲੇ ਤੇ ਹਲਵਾਈ ਭਰਾ 4 ਜੂਨ ਤੋਂ ਪਹਿਲਾਂ ਹੀ ਹਿਸਾਬ ਕਰ ਲੈਣ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਨੂੰ ਕਿਹੜੀ ਬੱਸ ਜਾਂਦੀ ਹੈ। ਤੁਸੀਂ ਪੈਸੇ ਲੈਣ ਦੇ ਲਈ ਚੰਡੀਗੜ੍ਹ ਭੁਲੱਥ ਦੇ ਗੇੜੇ ਲਾਉਂਦੇ ਨਾ ਥੱਕ ਜਾਇਓ। ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਸੁਖਪਾਲ ਸਿੰਘ ਖਹਿਰਾ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਏ। ਉਹਨਾਂ ਨੇ ਮਜ਼ਾਕੀਆ ਲਹਿਜੇ ਦੇ ਵਿੱਚ ਕਿਹਾ ਕਿ 4 ਜੂਨ ਤੋਂ ਪਹਿਲਾਂ ਆਪਣਾ ਹਿਸਾਬ ਕਰ ਲਓ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਨੂੰ ਕਿਹੜੀ ਬੱਸ ਜਾਂਦੀ ਹੈ।
ਜਿੰਨੇ ਇੱਥੇ ਇਲੈਕਸ਼ਨ ਲੜ ਰਹੇ ਆ, ਇੱਕ ਦਾ ਘਰ ਨਾ ਰਿਹਾਇਸ਼ ਨਾ ਸੰਗਰੂਰ ਆ ਨਾ ਬਰਨਾਲੇ ਆ, ਸਾਰੇ ਕਿਰਾਏ ਦੇ ਮਕਾਨਾਂ ਤੇ ਰਹਿ ਕੇ ਇਲੈਕਸ਼ਨ ਲੜ ਰਹੇ ਆ। ਮੈਂ ਤਾਂ ਦੇਖੋ, ਬਾਕੀ ਤੁਸੀਂ ਭਾਈ ਸੰਗਰੂਰ ਵਾਲੇ ਆਪ ਹੋ, ਤੁਸੀਂ ਆਪ ਦੇਖਣਾ ਵੀ ਕਿਵੇਂ ਕਰਨਾ। ਮੈਂ ਤਾਂ ਟੈਂਟ ਵਾਲਿਆਂ ਨੂੰ ਬੇਨਤੀ ਕਰਦਾ, ਗੱਡੀਆਂ ਨੂੰ ਬੇਨਤੀ ਕਰਦਾ, ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ ਤੁਹਾਡੇ ਤੋਂ 4 ਜੂਨ ਤੋਂ ਬਾਅਦ ਆ ਭੁਲੱਥ ਦੇ ਚੰਡੀਗੜ੍ਹ ਤੇ ਗੇੜੇ ਨਹੀਂ ਵੱਜਣੇ, ਆਪਦਾ ਹਿਸਾਬ ਕੈਸ਼ ਕਰੀ ਚੱਲਿਓ। ਕਿਉਂਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਭੁਲੱਥ ਨੂੰ ਬੱਸ ਕਿੱਥੋਂ ਜਾਂਦੀ ਹੈ, ਸਿੱਧੀ ਰੂਟ ਵੀ ਨਹੀਂ ਜਾਂਦਾ, ਬਦਲਣੀ ਪੈਂਦੀ ਹੈ ਪਤਾ ਨਹੀਂ ਕਿੱਥੋਂ ਕਿੱਥੋਂ। ਵੀ ਜਿਹਦਾ ਵੀ ਕੋਈ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਹੋਵੇ, ਟੈਂਟ ਟੁੰਟ ਦਾ ਕੰਮ, ਲੱਡੂਆਂ ਦਾ ਹੋਵੇ, ਕਿਸੇ ਨੇ ਕਿਰਾਏ ਤੇ ਗੱਡੀ ਲਾਈ ਹੋਵੇ, ਉਹਨਾਂ ਨੂੰ ਕਹੋ ਭਾਈ ਰੋਜ਼ ਦਾ ਹਿਸਾਬ ਰੋਜ਼ ਕਰ ਲਿਆ ਕਰਨ। ਇਹਨਾਂ ਦਾ ਕੀ ਪਤਾ ਜੁੱਲੀ ਭਿੱਤਰ ਜਾ ਕੇ ਕਦੋਂ ਲੈ ਕੇ ਚਲੇ ਜਾਣ।
ਸੰਗਰੂਰ ਲੋਕ ਸਭਾ ਹਲਕਾ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਨੇ ਤੇ ਜਦੋਂ ਕਿ congress ਪਾਰਟੀ ਨੇ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਹੈ। ਅਜਿਹੇ ਦੇ ਵਿੱਚ ਸੰਗਰੂਰ ਲੋਕ ਸਭਾ ਹਲਕਾ ਦਾ ਚੋਣ ਮੈਦਾਨ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਦੱਸ ਦਈਏ ਕਿ ਸੰਗਰੂਰ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਮੀਤ ਹੇਅਰ ਨੇ ਸੁਖਪਾਲ ਸਿੰਘ ਖਹਿਰਾ ਉੱਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਕਿਰਾਏ ਤੇ ਰਹਿਣ ਵਾਲਿਆਂ ਦੇ ਨਾਲ ਰੋਜ਼ਾਨਾ ਹਿਸਾਬ ਕਿਤਾਬ ਕਰਦੇ ਰਹੋ, ਟੈਂਟ ਗੱਡੀਆਂ ਵਾਲਿਆਂ ਤੇ ਹਲਵਾਈ ਭਰਾ, ਸਪੀਕਰਾਂ ਵਾਲੇ, ਕੁਰਸੀਆਂ ਵਾਲੇ 4 ਜੂਨ ਤੋਂ ਪਹਿਲਾਂ ਹੀ ਹਿਸਾਬ ਕਰ ਲੈਣ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਨੂੰ ਕਿਹੜੀ ਬੱਸ ਜਾਂਦੀ ਹੈ, ਤਾਂ ਬਾਅਦ ਦੇ ਵਿੱਚ ਤੁਹਾਨੂੰ ਭੁਲੱਥ ਦੇ ਚੱਕਰ ਲਾਉਣੇ ਪੈਣਗੇ। ਇਹ ਜ਼ਿਕਰ ਹੈ ਜਿਹੜਾ ਉਹ ਮੀਤ ਹੇਅਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਮਜ਼ਾਕੀਆ ਲਹਿਜੇ ਦੇ ਵਿੱਚ ਮੀਤ ਹੇਅਰ ਨੇ ਸੁਖਪਾਲ ਸਿੰਘ ਖਹਿਰਾ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਕਿਰਾਏ ਤੇ ਰਹਿਣ ਵਾਲਿਆਂ ਦੇ ਨਾਲ ਰੋਜ਼ਾਨਾ ਹਿਸਾਬ ਕਿਤਾਬ ਕਰਦੇ ਰਹੋ, ਟੈਂਟ ਗੱਡੀਆਂ ਵਾਲੇ ਤੇ ਹਲਵਾਈ ਭਰਾ 4 ਜੂਨ ਤੋਂ ਪਹਿਲਾਂ ਹੀ ਹਿਸਾਬ ਕਰ ਲੈਣ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਨੂੰ ਕਿਹੜੀ ਬੱਸ ਜਾਂਦੀ ਹੈ। ਤੁਸੀਂ ਪੈਸੇ ਲੈਣ ਦੇ ਲਈ ਚੰਡੀਗੜ੍ਹ ਭੁਲੱਥ ਦੇ ਗੇੜੇ ਲਾਉਂਦੇ ਨਾ ਥੱਕ ਜਾਇਓ। ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਸੁਖਪਾਲ ਸਿੰਘ ਖਹਿਰਾ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਏ। ਉਹਨਾਂ ਨੇ ਮਜ਼ਾਕੀਆ ਲਹਿਜੇ ਦੇ ਵਿੱਚ ਕਿਹਾ ਕਿ 4 ਜੂਨ ਤੋਂ ਪਹਿਲਾਂ ਆਪਣਾ ਹਿਸਾਬ ਕਰ ਲਓ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਨੂੰ ਕਿਹੜੀ ਬੱਸ ਜਾਂਦੀ ਹੈ।
ਜਿੰਨੇ ਇੱਥੇ ਇਲੈਕਸ਼ਨ ਲੜ ਰਹੇ ਆ, ਇੱਕ ਦਾ ਘਰ ਨਾ ਰਿਹਾਇਸ਼ ਨਾ ਸੰਗਰੂਰ ਆ ਨਾ ਬਰਨਾਲੇ ਆ, ਸਾਰੇ ਕਿਰਾਏ ਦੇ ਮਕਾਨਾਂ ਤੇ ਰਹਿ ਕੇ ਇਲੈਕਸ਼ਨ ਲੜ ਰਹੇ ਆ। ਮੈਂ ਤਾਂ ਦੇਖੋ, ਬਾਕੀ ਤੁਸੀਂ ਭਾਈ ਸੰਗਰੂਰ ਵਾਲੇ ਆਪ ਹੋ, ਤੁਸੀਂ ਆਪ ਦੇਖਣਾ ਵੀ ਕਿਵੇਂ ਕਰਨਾ। ਮੈਂ ਤਾਂ ਟੈਂਟ ਵਾਲਿਆਂ ਨੂੰ ਬੇਨਤੀ ਕਰਦਾ, ਗੱਡੀਆਂ ਨੂੰ ਬੇਨਤੀ ਕਰਦਾ, ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ ਤੁਹਾਡੇ ਤੋਂ 4 ਜੂਨ ਤੋਂ ਬਾਅਦ ਆ ਭੁਲੱਥ ਦੇ ਚੰਡੀਗੜ੍ਹ ਦੇ ਗੇੜੇ ਨਹੀਂ ਵੱਜਣੇ, ਆਪਦਾ ਹਿਸਾਬ ਕੈਸ਼ ਕਰੀ ਚੱਲਿਓ। ਕਿਉਂਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਭੁਲੱਥ ਨੂੰ ਬੱਸ ਕਿੱਥੋਂ ਜਾਂਦੀ ਹੈ, ਸਿੱਧੇ ਰੂਟ ਵੀ ਨਹੀਂ ਜਾਂਦਾ, ਬਦਲਣੀ ਪੈਂਦੀ ਹੈ ਪਤਾ ਨਹੀਂ ਕਿੱਥੋਂ ਕਿੱਥੋਂ। ਵੀ ਜਿਹਦਾ ਵੀ ਕੋਈ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਹੋਵੇ, ਟੈਂਟ ਟੁੰਟ ਦਾ ਕੰਮ, ਲੱਡੂਆਂ ਦਾ ਹੋਵੇ, ਕਿਸੇ ਨੇ ਕਿਰਾਏ ਤੇ ਗੱਡੀ ਲਾਈ ਹੋਵੇ, ਉਹਨਾਂ ਨੂੰ ਕਹੋ ਭਾਈ ਰੋਜ਼ ਦਾ ਹਿਸਾਬ ਰੋਜ਼ ਕਰ ਲਿਆ ਕਰਨ। ਇਹਨਾਂ ਦਾ ਕੀ ਪਤਾ ਜੁੱਲੀ ਭਿੱਤਰ ਜਾ ਕੇ ਕਦੋਂ ਲੈ ਕੇ ਚਲੇ ਜਾਣ।